10 ਸਾਲ ਪਿੱਛੇ ਚੱਲ ਗਏ ਸਰ ਕੋਈ ਸੰਦ ਜਿਹੜੇ ਜਿੰਨੇ ਵੀ ਹੈਗੇ ਨੇ ਸਾਰੇ ਇਹਨਾਂ ਦੇ ਵੀ ਭਿੱਜ ਗਏ ਇਹ ਵੀ ਪਾਣੀ ਪਾਣੀ ਹੋ ਗਿਆ ਆਚਾਰਾ ਜਿਹੜਾ ਪਾਉਣਾ ਸੀਗਾ ਮੱਝਾ گاਵਾਂ ਨੂੰ ਉਹ ਦੇਖ ਲਓ ਵੀ ਕੀ ਹਾਲ ਹੋਏ ਹੋਏ ਨੇ ਇਸ ਵੇਲੇ ਸੋ ਕਰੇ ਕਿਚਨ ਦੀ ਨਿਗਮਾ ਰਾਦੋ ਫ੍ਰਿਜ ਫ੍ਰਿਜ ਸਾਰਾ ਕੁਝ ਰੁੜਿਆ ਪਿਆ ਇਹ ਹਾਲਾਤ ਐ ਇਸ ਵੇਲੇ ਡੇਰਾ ਬਾਬਾ ਨਾਨਕ ਦੇ ਅਲਮਾਰੀਆਂ ਹੋ ਗਈਆਂ ਬੈੱਡ ਹੋ ਗਏ ਸਾਰੇ ਜਿਹੜੇ ਪਾਣੀ ਦੇ ਨਾਲ ਖਰਾਬ ਹੋਏ ਨੇ ਕਿਹਦੇ ਸਰ ਪਿਆਲੀ ਲਈ 12 13 ਕਿਲੇ ਉਹ ਵੀ ਗਈ ਕੋਈ 7 8 ਕਿਲੇ ਸਾਢੀ ਵੀ ਗਈ ਮਤਲਬ ਕੰਮ ਖਤਮ ਹੀ ਜਾਣੀ ਅੱਛਾ ਇਹ ਤੁਸੀਂ ਬੰਨ ਲਾਇਆ ਸੀ ਮੁਰੇ ਹਾਂਜੀ ਬੰਨ ਲਾਇਆ ਸਰਾ ਖਰਾਬ ਹੋ ਗਿਆ ਦੇ 80 ਵੀ ਖਰਾਬ ਹੋ ਗਿਆ ਸੀਮਟ ਹਾਂਜੀ ਇਧਰ ਵੀ ਇਹ ਸੋ ਦੂਸਰੇ ਪਾਸੇ ਦੇਖੋ ਕਿ ਉਧਰ ਵੀ ਸੇਵਾ ਚੱਲਦੀ ਪਈ ਹੈ ਉਹ ਸੇਵਾ ਜਿਹੜੀ ਲੋਕਾਂ ਤੱਕ ਮੁਹੱਈਆ ਕਰਵਾਈ ਜਾ ਰਹੀ ਹੈ ਔਰ ਘਰ ਦੇ ਵਿੱਚ ਤਾਂ ਟੂੜੀ ਟੂੜੀ ਹੋਈ ਪਈ ਹੈ ਸਸਿਕਾ ਜੀ ਮਿੱਟੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਮੈਂ ਹਾਂ ਗੁਰਦੀਪ ਸਿੰਘ ਲੰਮੇ ਐਸ ਵੇਲੇ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਹਾਂ ਤੇ ਇਹ ਪਿੰਡ ਦੇ ਵਿੱਚ ਅਸੀਂ ਖੜੇ ਹੋਏ ਹਾਂ ਫਿਰ ਲੋਲਪੁਰ ਇਸ ਪਿੰਡ ਦਾ ਨਾਮ ਹੈ ਬਿਲਕੁਲ ਡੇਰਾ ਬਾਬਾ ਨਾਨਕ ਦੇ ਨਾਲ ਹੈ ਔਰ ਇੱਕ ਪਾਸੇ ਪਿੰਡ ਜਿਹੜਾ ਹੈ ਪਾਣੀ ਦੇ ਵਿੱਚ ਡੁੱਬਿਆ ਹੋਇਆ ਤੇ ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਵੀ ਚੱਲ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੂੰ ਰਾਸ਼ਨ ਦੀ ਲੋੜ ਹੈ ਉਹ ਵੀ ਮੁਹੱਈਆ ਕਰਵਾਇਆ ਜਾ ਰਿਹਾ ਤਾਂ ਸਾਡੇ ਨਾਲ ਵੀਰ ਮੌਜੂਦ ਨੇ ਇਹਨਾਂ ਦਾ ਘਰ ਵੀ ਇਸ ਪਿੰਡ ਦੇ ਵਿੱਚ ਜਿਹੜਾ ਪਾਣੀ ਜੋ ਆਇਆ ਡੁੱਬਿਆ ਕੀ ਨਾਮ ਹੈ ਬਈ ਤੁਹਾਡਾ ਜਸਵੰਤ ਸਿੰਘ ਪਹਿਲ ਆਲਪੁਰ ਦੇ ਵਿੱਚ ਕਿੰਨੇ ਕ ਘਰ ਨੇ ਜਿਹੜੇ ਡੁੱਬੇ ਹੋਏ ਨੇ ਘੱਟ ਤੋਂ ਘੱਟ 120 30 ਤਰੀਕੇ ਵਿੱਚ ਇੱਥੇ ਹੋਣ ਦੇ ਅੱਛਾ ਐਨੇ ਘਰ ਹਾਂ 150 ਲਗਾ ਪਗ ਕਿਦਣ ਆਇਆ ਸੀ ਪਾਣੀ ਉਰੇ ਇਹ ਅੱਜ ਤੋਂ ਸਰ ਪੰਜਵਾਂ ਦਿਨ ਤੇ ਅੱਜ ਪੰਜਵਾਂ ਦਿਨ ਦੇ ਅੰਦਰਲੇ ਪਾਸੇ ਕੀ ਹਾਲਾਤ ਨੇ ਹੁਣ ਤੁਹਾਡੇ ਘਰ ਦੇ ਪਾਸੇ ਬਹੁਤ ਜ਼ਿਆਦਾ ਮੜੇ ਹਾਲਾਤ ਨੇ ਅੰਦਰ ਗਿਆ ਪਾਣੀ ਅੰਦਰਾਂ ਚ ਪਾਣੀ ਗਿਆ ਆਪ ਦਿਖਾ ਸਕਦੇ ਆਪਾਂ ਅੰਦਰੋਂ ਹਾਂਜੀ ਦਿਖਾਓ ਚਲੋ ਜੀ ਸੋ ਅਸੀਂ ਅੰਦਰ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਪਾਣੀ ਹੈ ਕਿੰਨਾ ਕਿੰਨਾ ਉਰੇ ਧਿਆਨ ਨਾਲ ਕਰੋ ਇੱਥੋਂ ਮੇਰੇ ਪਿੱਛੇ ਰਹਿਣਾ ਵਾ ਹਾਂ ਹਾਂ ਸੋ ਇਹ ਦੇਖੋ ਕਿ ਪਾਣੀ ਇੱਥੇ ਹਲੇ ਇਸ ਵੇਲੇ 3-3 ਫੁੱਟ ਪਾਣੀ ਹੋਊਗਾ ਬਾਕੀ ਜਿਹੜੇ ਪਿੰਡ ਦੇ ਅੰਦਰ ਪਾਣੀ ਹੈ ਜਿੱਥੇ ਉਹ ਪਾਣੀ ਬਹੁਤ ਜ਼ਿਆਦਾ ਆ ਸੋ ਅੰਦਰ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਅਸੀਂ ਨਾਲ-ਨਾਲ ਸਿੱਧੇ ਸਿੱਧੇ ਆਇਓ ਸੋ ਜਿਹੜੇ ਘਰਾਂ ਦੇ ਵਿੱਚ ਇਸ ਵੇਲੇ ਲੋਕ ਅੰਦਰ ਮੌਜੂਦ ਨੇ ਤਾਂ ਉਹਨਾਂ ਤੱਕ ਰਾਸ਼ਨ ਜਿਹੜਾ ਮੁਹਈਆ ਵੀ ਕਰਵਾਇਆ ਜਾ ਰਿਹਾ ਹੈ ਹਾਲਾਂਕਿ ਦੂਸਰੇ ਪਾਸੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਸੰਸਥਾਵਾਂ ਤੇ ਲੋਕ ਨੇ ਜਿਹੜੇ ਮਦਦ ਕਰਨ ਦੇ ਲਈ ਪਹੁੰਚੇ ਨੇ ਲੇਕਿਨ ਦੂਸਰੇ ਪਾਸੇ ਜਿਹੜੇ ਰੈਸਕਿਊ ਜਿਨ੍ਹਾਂ ਦਾ ਕਰਿਆ ਜਾ ਰਿਹਾ ਘਰਾਂ ਦੇ ਵਿੱਚ ਤਾਂ ਉਹਨਾਂ ਨੂੰ ਰੈਸਕਿਊ ਕਰਕੇ ਇਹਨਾਂ ਘਰਾਂ ਦੇ ਵਿੱਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਵੀ ਲੈ ਕੇ ਜਾ ਰਹੇ ਲੇਕਿਨ ਜਿਹੜੇ ਘਰ ਇੱਥੇ ਚਾਹੁੰਦੇ ਨੇ ਰਹਿਣਾ ਤਾਂ ਉਹਨਾਂ ਨੂੰ ਇੱਥੇ ਹੀ ਉਹ ਰੋਕਿਆ ਗਿਆ ਹੈ ਔਰ ਇੱਥੇ ਸਾਰਾ ਕੁਝ ਮੁਹਈਆ ਕਰਵਾਇਆ ਜਾ ਰਿਹਾ ਤਾਂ ਇੱਥੇ ਦੇਖ ਲਵੋ ਕਿ ਪਾਣੀ ਘਰ ਤੱਕ ਅੰਦਰ ਗਿਆ ਹੋਇਆ ਸੀ ਗੱਲ ਲੇਕਿਨ ਹੁਣ ਪਾਣੀ ਇੱਥੇ ਥੋੜਾ ਬਹੁਤ ਜਰੂਰ ਘਟਿਆ ਪਹਿਲਾਂ ਪਾਣੀ ਕਿੰਨਾ ਸੀਗਾ ਵੀਰੇ ਇੱਥੇ ਸਾਰਾ ਆਪਣਾ 7 7 4 4 3 4 ਫੁੱਟ ਇੰਨਾ ਸੀ ਪਹਿਲਾਂ ਇੰਨਾ ਉੱਪਰ ਦੇ ਪਾਸੇ ਹਾਂ ਹਾਂਜੀ ਵੀ ਹੁਣ ਅੰਦਰਲੇ ਪਾਸੇ ਫਿਰ ਫਰਨੀਚਰ ਖਰਾਬ ਹੋਇਆ ਹੋਊ ਫਰਨੀਚਰ ਥੋੜਾ ਬਹੁਤ ਬੈੱਡ ਬਾਰਾ ਸਭ ਖਰਾਬ ਹੋਇਆ ਬਾਕੀ ਸਭ ਹੂੰ ਸੋ ਦੂਸਰੇ ਪਾਸੇ ਦੇਖੋ ਕਿ ਉਧਰਲੇ ਪਾਸੇ ਸੇਵਾ ਚੱਲਦੀ ਪਈ ਹੈ ਉਹ ਸੇਵਾ ਜਿਹੜੀ ਲੋਕਾਂ ਤੱਕ ਮੁਹਈਆ ਕਰਵਾਈ ਜਾ ਰਹੀ ਹੈ ਔਰ ਘਰ ਦੇ ਤਾਂ ਤੂੜੀ ਤੂੜੀ ਹੋਈ ਪਈ ਹੈ ਸੋ ਤਸਵੀਰਾਂ ਦੇਖੋ ਪਹਿਲਾਂ ਇੱਕ ਵਾਰ ਕਿ ਅੰਦਰਲੇ ਪਾਸੇ ਦੇ ਕੀ ਹਾਲਾਤ ਨੇ ਇਹ ਫਿਰ ਵੀ ਜਿਹੜਾ ਚਾਰਾ ਹੋਊਗਾ گاਵਾ ਮਰਜਾਂ ਦੇ ਲਈ ਉਹ ਤਾਂ ਫਿਰ ਸਾਰਾ ਖਰਾਬ ਸਭ ਕੁਝ ਖਰਾਬ ਹੋ ਗਿਆ ਸਾਰਾ ਮਰਨਾ ਤੇ ਫਿਰ ਇਹਨਾਂ ਨੂੰ ਜਿਹੜੇ ਰੱਖੇ ਹੋਏ ਨੇ ਪਸ਼ੂ ਉਹਨਾਂ ਨੂੰ ਅੰਗਰ ਆਪਣਾ ਗਾਂ ਭੇਜਤੇ ਉੱਚੇ ਥਾਂ ਆਪਣਾ ਵੀਰ ਆਪਣੇ ਆਂਦੇ ਨੇ ਸੇਵਾ ਲਈ ਪਚਾਰਾ ਚੁਰਾ ਦੇ ਜਾਂਦੇ ਪਾ ਜਿਹੜਾ ਜਾ ਕੇ ਕੋਲ ਪੋਤਾ ਤੁਹਾਡਾ ਵੀ ਘਰ ਡੁੱਬੇ ਵਿੱਚ ਹਾਂਜੀ ਹਾਂਜੀ ਸਰ ਸਾਡਾ ਵੀ ਡੁੱਬਿਆ ਆ ਸਾਹਮਣਾ ਹੀ ਹੈ ਹਾਂਜੀ ਹਾਂਜੀ ਸਾਹਮਣੇ ਵਾਲਾ ਉਹ ਬਜ਼ੁਰਗ ਉੱਪਰਲੇ ਪਾਸੇ ਹਾਂਜੀ ਹਾਂਜੀ ਬਜ਼ੁਰਗ ਆਪਾਂ ਦਿਖਾਓ ਉੱਪਰਲੇ ਪਾਸੇ ਕਰਨ ਉੱਪਰ ਬਜ਼ੁਰਗ ਨੇ ਜਿਹੜੇ ਉਹ ਘਰ ਦੇ ਵਿੱਚ ਐਸ ਵळे ਸਾਰੇ ਜਿੰਨੇ ਬਜ਼ੁਰਗ ਨੇ ਜਾਂ ਹੋਰ ਬਾਕੀ ਸਾਰੇ ਇੱਥੇ ਅਸੀਂ ਉੱਪਰ ਬਿਠਾਏ ਹੋਏ ਨੇ ਹਾਂਜੀ ਹਾਂਜੀ ਦੋ ਜਣੇ ਉੱਪਰ ਨੇ ਦੋ ਜਣੇ ਚਲੋ ਅੰਦਰਲੇ ਪਾਸੇ ਦਿਖਾ ਦਿਓ ਜੀ ਆਪਾਂ ਕੀ ਕੀ ਐਸ ਵळे ਹਾਲਾਤ ਨੇ ਸੋ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਅਸੀਂ ਅੰਦਰ ਦੇ ਕੀ ਹਾਲਾਤ ਨੇ ਸੋ ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਵੀ ਅੰਦਰਲੇ ਪਾਸੇ ਅੱਛਾ ਇਹ ਤੁਸੀਂ ਬੰਨ ਲਾਇਆ ਸੀ ਮੁਰੇ ਹਾਂਜੀ ਹਾਂਜੀ ਬੰਨ ਲਾਇਆ ਬੰਨ ਲਾਇਆ ਸਾਰਾ ਖਰਾਬ ਹੋ ਗਿਆ ਦੇਖੋ ਆ ਸੀਮਿੰਟ ਵੀ ਖਰਾਬ ਹੋ ਗਿਆ ਸਾਰਾ ਸੀਮਿੰਟ ਲੈ ਕੇ ਆਏ ਹਾਂਜੀ ਇੱਧਰ ਵੀ ਇਹ ਪੀ 25 ਬੋਰਿੰਗਾਂ ਥੱਲੇ ਨਹੀਂ ਪਰ ਥੱਲੇ ਵੀ ਪਿਆ ਸਾਰਾ ਖਰਾਬ ਹੋ ਗਿਆ ਏਸ ਜੀ ਬਣਾਉਣ ਲੱਗੇ ਉਸੇ ਕਰਕੇ ਅੰਦਰਲੇ ਪਾਸੇ ਕੁਝ ਹੋਰ ਚੱਲਦਾ ਹੈ ਨਾ ਆਪਾਂ ਲਾਈਟਾਂ ਨਾਲ ਲਗਾਉਣ ਵਾਸਤੇ ਜੰਮੀ ਹਾਂਜੀ ਇੱਕ ਚਨ ਹਾਂਜੀ ਸੋ ਇੱਕੋ ਜੀ ਕਿਚਨ ਦੀ ਨਿਗਮ ਰਾਦੋ ਫ੍ਰਿਜ ਫ੍ਰਿਜ ਸਾਰਾ ਕੁਝ ਰੁੜਿਆ ਪਿਆ ਹੈ ਇਹ ਹਾਲਾਤ ਹੈ ਇਸ ਵੇਲੇ ਡੇਰਾ ਬਾਬਾ ਨਾਨਕ ਦੀ ਹੈਗੇ ਨਹੀਂ ਇਸ ਵੇਲੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਹੋਇਆ ਤੇ ਇਧਰਲੇ ਪਾਸੇ ਵੀ ਤੁਸੀਂ ਦੇਖ ਲਵੋ ਕਿ ਘਰਾਂ ਦੇ ਵਿੱਚ ਅੰਦਰਲੇ ਪਾਸੇ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈ ਜਿਹੜਾ ਹੁਣ ਸੁੱਕਿਆ ਮੋੜਾ ਮੋਟਾ ਇਹ ਪਹਿਲਾਂ ਜਿਹੜਾ ਪਾਣੀ ਜਿਹਨ ਹੁਣ ਘਟਿਆ ਵਾ ਕਿੰਨੇ ਦਿਨਾਂ ਚ ਘਟਿਆ ਇਹ 2-3 ਦਿਨਾਂ ਦੇ ਵਿੱਚ ਘਟਿਆ ਜੀ ਆਹ ਹਾਂ ਜਨਰਲ ਇੱਕ ਤੱਕ ਪਾਣੀ ਅੱਗੇ ਮੋੜਾ ਮੋਟਾ ਵੀ ਹਾਂ ਆਪ ਕਿਸੇ ਨੇ ਕਿਹਾ ਹੋਵੇ ਬਾਈ ਧਿਆਨ ਰੱਖੋ ਵੀ ਪਾਣੀ ਵਧ ਰਿਹਾ ਆਉਂਦੇ ਮਨ ਲਓ 1.5 ਦਿਨ 1.5 ਤੋਂ 2.5 ਘੰਟੇ ਦੇ ਅਪਾਇੰਟਮੈਂਟ ਮੈਂ ਇਧਰ ਪਾਣੀ ਚਲ ਗਿਆ ਆ ਗਿਆ ਹਾਂ ਇੱਕ ਹਾਂ ਇੱਕਦਮ ਹੀ ਆ ਗਿਆ ਜੀ ਤੇ ਮਤਲਬ ਤੁਹਾਨੂੰ ਮੌਕਾ ਨਹੀਂ ਮਿਲਿਆ ਬਾਹਰ ਨਿਕਲਣ ਦੇ ਬਸ ਤੋ ਦਾਣੇ ਕੱਢੇ ਨੇ ਭੁੱਲੇ ਬਸ ਉਹੀ ਬਸ ਕੱਢਦੇ ਕੱਢਦੇ ਵੇਲੇ ਚ ਪਾਣੀ ਵੜ ਗਿਆ ਤੇ ਵਾਹ ਫਿਰ ਉਹ ਹਾਸ਼ ਤੇ ਉੱਪਰ ਵਸ ਕੀਤੀ ਹੈ ਉੱਪਰ ਦੇ ਬਸ ਵੀ ਦਿਖਾਉਣੇ ਆ ਤੁਸੀਂ ਇਹ ਦੇਖੋ ਵੀ ﺍﻟमारੀਆਂ ਹੋ ਗਈਆਂ ਬੈੱਡ ਹੋ ਗਏ ਸਾਰੇ ਜਿਹੜੇ ਪਾਣੀ ਦੇ ਨਾਲ ਖਰਾਬ ਹੋਏ ਨੇ ਔਰ ਜਿਹੜਾ ਡੰਗਰਾਂ ਦੇ ਲਈ ਜੋ ਚਾਰਾ ਹੁੰਦਾ ਉਹ ਵੀ ਸਾਰਾ ਖਰਾਬ ਹੋ ਗਿਆ ਹੋਰ ਕੀ ਖਰਾਬ ਹੈ ਮੇਰੇ ਬੈੱਡ ਸੱਲੇ ਬੈੱਡ ਬੋਡੇ ਸਾਫ ਸੋਪੇ ਸਾਫ ਸੱਲੇ ਸਾਰੇ ਖਰਾਬ ਹੋ ਗਏ ਨੇ ਹਾਂਜੀ ਤੇ ਜਿਹੜਾ ਮਣ ਮੋਟਾ ਸਮਾਨ ਉੱਪਰ ਰੱਖਿਆ ਉਹ ਬਚਿਆ ਜਿਹਨਾਂ ਸਮਾਨ ਚੜਿਆ ਚੜਿਆ ਬਾਕੀ ਚੜਿਆ ਨਹੀਂ ਤੇ ਇਹ ਵਾਲੇ ਨਾਲ ਫਿਰ ਲੋਕ ਜਿਹੜੇ ਆਪਦੇ ਆਪ ਦੇ ਕੰਮਾਂ ਨੂੰ ਪੈ ਗਏ ਹੁਣ ਇਹਨੇ ਵੀ ਆਪਦੇ ਘਰ ਨੂੰ ਬਚਾ ਲਈਏ ਮਦਦ ਉਹ ਮੇ ਨਹੀਂ ਹੋਈ ਹੋਣੀ ਨਾ ਹਾਂਜੀ ਹਾਂਜੀ ਤੇ ਇਹ ਹਾਲਾਤ ਨੇ ਘਰਾਂ ਦੇ ਵਿੱਚ ਸਮਾਨ ਐਦਾਂ ਖੰਡਿਆ ਹੋਇਆ ਵਾ ਇਹ ਡੇਰਾ ਬਾਬਾ ਨਾਨਕ ਤੇ ਇਸ ਵੜੇ ਏਰੀਆ ਦੇ ਹਾਲਾਤ ਨੇ ਪਿੰਡ ਦੇ ਕਿ ਇਤਨਾ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਕਿੱਦਾਂ ਆਪਣੇ ਆਪ ਨੂੰ ਬਚਾ ਰਹੇ ਨੇ ਤੁਹਾਨੂੰ ਬਾਹਰੋਂ ਵੀ ਤਸਵੀਰ ਦਿਖਾਉਣੀ ਹੈ ਕਿ ਉੱਪਰਲੇ ਪਾਸਿਓਂ ਕਿ ਮਨਜ਼ਰ ਹੈ ਜਿਹੜਾ ਪਾਣੀ ਦਾ ਮਨਜ਼ਰ ਹੈ ਇਸ ਵੇਲੇ ਹੈਗਾ ਆ ਔਰ ਲੋਕਾਂ ਨੇ ਘਰਾਂ ਦੇ ਛੱਤਾਂ ਦੇ ਉੱਤੇ ਆਪਣੇ ਰਹਿائش ਬਣਾਈ ਹੋਈ ਹੈ ਇਸ ਵੇਲੇ ਇਹ ਸਾਰੇ ਪਿੰਡ ਇਹ ਜਿੰਨੇ ਵੀ ਪਿੰਡ ਸਾਰਾ ਉੱਪਰ ਛੱਤਾਂ ਤੇ ਕੀਤਾ ਹੋਇਆ ਹੁਣ ਸਭ ਉੱਪਰ ਕੁ ਇੱਕ ਦੋ ਜੀ ਇੱਕ ਇੱਕ ਜੀ ਇਧਰ ਇਧਰ ਹੈ ਬਾਕੀ ਸਭ ਇਧਰ ਗਾਂ ਭੇਜ ਦਿੰਦੇ ਨੇ ਅੱਛਾ ਇਧਰ ਕੱਢਦੇ ਨੇ ਹਾਂ ਇਧਰ ਸਾਰੇ ਕੱਢ ਦਿੰਦੇ ਨੇ ਜੇਰੇ ਜਿੰਨੇ ਸੋ ਇਹ ਦੇਖੋ ਕਿ ਉੱਧਰ ਬਜ਼ੁਰਗ ਤੇ ਨਾਲ ਜਿਹੜੇ ਹੈਗੇ ਨੇ ਬਾਈ ਜੀ ਹੁਣ ਉਹ ਆਪਣਾ ਉੱਪਰਲੇ ਪਾਸੇ ਸਾਰਾ ਰਹਿائش ਬਣਾਈ ਹੋਈ ਹੈ ਉੱਪਰ ਹੀ ਖਾਣਾ ਬਣਾ ਰਹੇ ਨੇ ਉੱਪਰ ਹੀ ਰਹਿ ਰਹੇ ਨੇ ਇਸ ਵੇਲੇ ਔਰ ਪਾਣੀ ਦੇ ਵਿੱਚ ਦੇਖੋ ਤੁਸੀਂ ਕਿੰਨੀ ਇਸ ਵੇਲੇ ਲੈਵਲ ਹੈ ਔਰ ਪਹਿਲਾਂ ਕਿੰਨਾ ਪਾਣੀ ਸੀ ਇਹ ਵੀ ਚੈੱਕ ਕਰੋ ਕਿ ਪਾਣੀ ਛੱਤ ਤੱਕ ਅੱਧ ਤੱਕ ਜਿਹੜਾ ਪਹੁੰਚ ਚੁੱਕਿਆ ਸੀਗਾ ਜਿਵੇਂ ਕਹਿਦੀ ਆਪਾਂ 7-8 ਫੁੱਟ ਕਹਿ ਸਕਦੇ ਆ ਵੀ ਥੱਲੇੋਂ ਲੈਵਲ ਜਿਹੜਾ ਇਹ ਡੂੰਘਾ ਆ ਤੇ 7-8 ਫੁੱਟ ਪਾਣੀ ਚੜਨ ਤੋਂ ਬਾਅਦ ਇੰਨਾ ਉੱਪਰ ਲ ਬਚਿਆ ਹੋਇਆ ਸੀਗਾ ਔਰ ਭਾਈ ਫਿਰ ਇਹਦੇ ਥੋੜੀਆਂ ਜਿਹੜੀਆਂ ਨੀਹਾਂ 'ਚ ਪਾਣੀ ਪਿਆ ਉਹ ਤਾਂ ਫਿਰ ਫਿਰ ਗਿਆ ਹੁਣ ਸਾਰਾ ਉਹ ਸਾਰ ਫਿਰ ਗਿਆ ਸਭ ਬਹੁਤ ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਇੱਥੇ ਬਹੁਤ ਮੁਸ਼ਕਲ ਹੈ ਬਹੁਤ ਇੱਥੇ ਮਾਲੋ ਬਾਹਰ ਅੰਦਰ ਜਾਣ ਦੀ ਬਹੁਤ ਮੁਸ਼ਕਲ ਹੈ ਮਾਲੋ ਇਧਰ ਸਭ ਪਾਣੀ ਪਾਣੀ ਚਾਰ ਫਿਰ ਰਿਹਾ ਹੈ ਇਹ ਸਾਰਾ ਪਿੰਡ ਘਿਲੇ ਪਿਆ ਹਾਂਜੀ ਸਾਰਾ ਦਿੱਕਤ ਬਹੁਤ ਆ ਗਈ ਇਹ ਇਕੱਲਾ ਪਿੰਡ ਪਾ ਜਾਂ ਹੋਰ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਪਾਣੀ ਦੇ ਵਿੱਚ ਇਧਰ ਇਧਰ ਲੋ ਮਨਜ਼ਰ ਦੇਖੋ ਮਾਲੋ ਅਜ ਨਾਲੇ ਤੱਕ ਲੈ ਗਏ ਜੋ ਰਮਦਾਸ ਆਪਣਾ ਕਲਾਨੌਰ ਕਰਤਾਰਪੁਰ ਸਾਰਾ ਏਰੀਆ ਇਧਰ ਡੁੱਬਿਆ ਸੂਏ ਸੰਦ ਜਿਹੜੇ ਜਿੰਨੇ ਵੀ ਹੈਗੇ ਨੇ ਸਾਰੇ ਇਹਨਾਂ ਦੇ ਵੀ ਭਿੱਜ ਗਏ ਇਹ ਵੀ ਪਾਣੀ ਪਾਣੀ ਹੋ ਗਿਆ ਆਚਾਰਾ ਜਿਹੜਾ ਪਾਉਣਾ ਸੀਗਾ ਮੱਝਾ ਗਾਵਾਂ ਨੂੰ ਉਹ ਦੇਖ ਲੋ ਵੀ ਕੀ ਹਾਲ ਹੋਏ ਹੋਏ ਨੇ ਇਸ ਵੇਲੇ ਤੇ ਜਿਹੜੀਆਂ ਗਾਵਾਂ ਵਗਰਾ ਸੀ ਕਿ ਉਹ ਕਿੱਧਰ ਗੱਡੀਆਂ ਫਿਰ ਉਹ ਅੱਗੇ ਭੇਜਤੀਆਂ ਜ ਆਪਣਾ ਜਿਹੜੇ ਇਲਾਕੇ ਚ ਪਾਣੀ ਹਾਂਜੀ ਸੀਰੀਆ ਮਿਲਪੁਰ ਉੱਥੇ ਭੇਜਤੀਆਂ ਸਾਰੇ ਆਪਣੇ ਇਸ ਜਿਹੜਾ ਵਿੱਚ ਗਾਂ 55 ਗਿਆਂ ਤੇ ਕੋਈ ਆਪਣਾ ਇੱਥੇ ਸ਼ਿਕਾਰ ਮਾਛੀਆਂ ਕੋਲ ਥੋੜੇ ਬੋਦੇ ਡੰਗਰ ਆਪਣੇ ਉਧਰ ਨੂੰ ਜੋ ਸੁਮਲਾ ਡੰਗਰ ਸਾਰੇ ਉੱਥੇ ਰਿਸ਼ਤਿਆਂ ਕੋਲ ਭੇਜ ਦਿੱਤੇ ਨੇ ਤੇ ਜੋ ਦੁੱਧ ਦੇਣ ਵਾਲੇ ਥੋੜੇ ਇੱਥੇ ਨੇ ਤਿੰਨ ਚਾਰ ਇੱਥੇ ਨੇ ਜਿਹੜੇ ਹੁਣ ਵੀ ਇਸ ਵੇਲੇ ਹਾਲਾਤ ਬਣੇ ਹੋਏ ਆ ਬੰਦਾ ਪਹਿਲਾਂ ਹੀ ਕਰਜ਼ਾ ਚੱਕ ਕੇ ਘਰ ਪਾਉਂਦਾ ਜਿੰਨਾ ਕੁਝ ਚਲਾਉਂਦਾ ਫਿਰ ਉਹ ਕਵਰ ਕਿਵੇਂ ਕਰੋਗੇ ਸਾਰਾ ਕੁਝ ਤੁਸੀਂ ਹੁਣ ਬਹੁਤ ਮੁਸ਼ਕਲ ਸਰ ਬਹੁਤ ਜ਼ਿਆਦਾ 10 ਸਾਲ ਪਿੱਛੇ ਚੱਲ ਗਏ ਸਰ ਉਤੋਂ ਕਰਜ਼ਾ ਹੋਰ ਚੜ੍ਹ ਗਿਆ ਹੂੰ ਲਿਮਟਾਂ ਵੀ ਚੁੱਕੀਆਂ ਹੋਣੀਆਂ ਜ਼ਮੀਨਾਂ ਤੇ ਹਾਂਜੀ ਉਹ ਕਿੰਨੇ ਲੱਖ ਦੀ ਹੋਊਣ ਉਹ ਸਰ ਤੱਕ ਘੱਟ ਤੋਂ ਘੱਟ 12-13 ਲੱਖ ਦੀ ਮੰਨ ਲਓ ਬਣਾਈ ਜੇ ਕੁਝ ਪਏ ਆਪਣੇ ਕੋ ਜੁੜੇ ਹੂੰ ਕੁਝ ਕਰ ਕਰ ਕੇ ਫੇਰ ਹੀ ਪਾਈ ਸੀ ਅੱਠ 8-9 ਸਾਲ ਹੋ ਗਏ ਭਾਈ ਨੂੰ ਕੋਠੀ ਜਾ ਥੋੜਾ ਜਿਹਾ ਰੰਗ ਕਰੂੰਗਾ ਫਿਰੋਂ ਪਲੇਟਾਂ ਲਾਉਂਦੇ ਹਾਂ ਪਰ ਇਹਦਾ ਪਤਾ ਹੀ ਨਹੀਂ ਹੈ ਇਹ ਕੁਝ ਹਾਂ ਤੇ ਫਿਰ ਉਹ ਜਿਹੜਾ ਲਿੰਟ ਚੱਕ ਕੇ ਕਰ ਜਾ ਪਿਆ ਉਹ ਤਾਂ ਫਿਰ ਹੁਣ ਜਦੋਂ ਉਤਾਰਨ ਤੇ ਵੀ ਆਉਂ ਕਿ ਮੈਨੂੰ 5 ਸਾਲ ਹੋਰ ਲੱਗ ਜਾਣੇ ਆ ਇਹਨੂੰ ਬਰਾਬਰ ਕਰਦੇ ਕਰਦੇ ਤੇ ਕਿਤੇ ਸਰ ਪਿਆਲੀ ਲਈ 12-13 ਗੱਲੇ ਉਹ ਵੀ ਗਈ ਕੋਈ 7-8 ਗੱਲੇ ਸਾਢੇ ਵੀ ਗਈ ਮਤਲਬ ਕੰਮ ਖਤਮ ਹੀ ਜਾਣੀ ਹੋ ਗਿਆ ਫਸਲਾਂ ਜਿਹੜੀਆਂ ਲਈ ਸਾਰੀਆਂ ਤਵਾਰ ਖਤਮ ਜੇ ਜਿਹੜੇ ਬਜ਼ੁਰਗ ਕਿੰਨੇ ਸੀਗੇ ਉਹ ਕਰਦੇ ਵਿੱਚ ਬਜ਼ੁਰਗ ਇੱਕ ਹੀ ਮਤਲਬ ਫਾਦਰ ਸਾਹਿਬ ਵੀ ਮੁਸ਼ਕਲ ਹੈ ਫਾਦਰ ਸਾਹਿਬ ਵੀ ਇਨਾਂ ਏਰੀਆ ਚ ਰਹਿਣਾ ਵੀ ਬਾਰ-ਬਾਰ ਇੱਥੇ ਜਦੋਂ ਵੀ ਕਦੇ ਫਲੱਡ ਆਉਂਦੇ ਨੇ ਤੇ ਹੜ੍ਹ ਆਉਂਦੇ ਨੇ ਤਾਂ ਇਨਾਂ ਏਰੀਆ ਦੇ ਵਿੱਚ ਜ਼ਿਆਦਾ ਮਾਰ ਪੈਂਦੀ ਹੈ। ਨਹੀਂ ਇੱਕ ਵਾਰ ਹੀ ਆਇਆ ਹੈ ਜਾਂਦੇ 88 ਦਾ ਹੜ੍ਹ ਆਇਆ ਹੈ ਬਾਅਦ ਤੋਂ ਨਹੀਂ 32 35 ਸਾਲ ਬਾਅਦ ਆਇਆ ਹੈ ਇਧਰ ਲਈ ਹਾਂ ਆ ਜੇ ਹਰਕਾ ਤੇ ਆਦੇ ਵੀ 88 ਦਾ ਹੜ੍ਹ ਜਿਹੜਾ ਆਇਆ ਉਸ ਤੋਂ ਵੱਡਾ ਇਹ ਮਤਲਬ ਜੁਗਣਾ ਹੈ। ਜਬ ਜੋਰ ਕੇ ਇਹ ਕਹਿੰਦੇ ਪਏ ਨੇ ਤੇ ਉਹ ਜਿਹੜਾ ਪਹਿਲਾ ਆਈ ਉਹ ਤਿੰਨ ਦਿਨਾਂ ਪਾਣੀ ਥੱਲੇ ਹੋ ਗਿਆ। ਇਹ ਹਾਂ ਉਹਨੂੰ ਨੁਕਸਾਨ ਜ਼ਿਆਦਾ ਆਇਆ ਕਿ ਤੁਹਾਡਾ ਨੁਕਸਾਨ ਵੀ ਘਰਾਂ ਚ ਮਤਲਬ ਯਾਰ ਕਾ ਥੋੜੀ 15 ਏਰੀਆ ਹੋ ਗਿਆ ਤਾਂ ਆਰ ਕੇ ਥੋੜਾ ਜਨਾ ਹੋ ਗਿਆ ਸਮਾਨ ਥੋੜੀ ਕੇਅਰ ਹੋ ਗਿਆ ਥੋੜਾ ਜ ਇਸ ਕਰਕੇ ਥੋੜਾ ਮੁਸ਼ਕਲ ਜੀ ਨਾਲੇ ਵੀ ਥੋੜੀ ਬੋਦੀ ਘਟ ਗਈ ਉਧਰੋਂ ਇਹ ਆ ਵੀ ਚਲੋ ਆਪਣੇ ਅੰਦਰਾਂ ਦੀ ਤੁੜੀ ਥੜੀ ਜਿੰਨਾ ਪਾਈ ਜਿੰਨਾ ਮੂਸਲ ਰੁੜ ਗਏ ਨੇ ਕਈਆਂ ਦੇ ਜਿੱਦਾਂ ਮਤਲਬ ਕਿ ਇਹਦਾ ਹਾਲ ਹੋਇਆ ਬਾਹਰ ਉਹ ਸਾਰੀ ਤੁੜੀ ਬਾਹਰ ਆ ਕੇ ਰੁੜ ਗਈ ਹੈ ਗੋਏ ਰੁੜ ਗਏ ਨੇ ਕੋਈ ਕਿਸੇ ਦਾ ਡੰਗਰ ਵੱਛਾ ਰੁੜਿਆ ਥੋੜਾ ਬਹੁਤ ਆ ਚੱਕਰ ਇਹ ਜਿੰਨਾ ਡੰਗਰ ਮਾੜੇ ਮੋਟਰ ਰੱਖੇ ਜੈਨਾਂ ਛ ਚੜੇ ਲੇਕਰ ਉਹਨਾਂ ਨੂੰ ਫਿਰ ਪੋਚਾਰਾ ਵਗੈਰਾ ਇੱਥੇ ਵੀ ਇੱਥੇ ਮਈਆ ਕਰਾ ਦੇ ਮਿਲਦਾ ਹੈ ਚਾਰੇ ਮਿਲਦੇ ਜਾਂਦਾ ਪਰ ਥੋੜਾ ਚਾਰੇ ਦੀ ਥੋੜੀ ਮੁਸ਼ਕਲ ਹੈ ਲੰਗਰ ਜ਼ਿਆਦਾ ਆਉਂਦੇ ਨਾ ਲੰਗਰ ਦੀ ਥੋੜੀ ਚਲੋ ਵੱਤੋ ਚਲੋ ਹੈ ਜਿਹੜਾ ਚਾਰੇ ਦਾ ਥੋੜਾ ਔਕਾ ਜੇ ਪਸ਼ਵਾਂ ਦਾ ਹਾਂ ਪਸ਼ਵਾਂ ਦਾ ਥੋੜਾ ਸੋ ਇਹ ਦੇਖੋ ਤੁਸੀਂ ਹਾਲਾਤ ਇਸ ਘਰ ਦੇ ਕਿ ਇਸ ਘਰ ਦੇ ਵਿੱਚ ਜਿਹੜੇ ਪਸ਼ੂਆਂ ਦੇ ਲਈ ਚਾਰਾ ਸੀਗਾ ਜਾਂ ਹੋਰ ਚੀਜ਼ਾਂ ਸੀਗੀਆਂ ਸਾਰੀਆਂ ਖਰਾਬ ਹੋ ਗਈਆਂ ਨੇ ਔਰ ਇਹ ਸਾਰਾ ਕੁਝ ਖਰਾਬ ਪਾਣੀ ਦੇ ਕਾਰਨ ਹੋਇਆ ਕਿ ਪਾਣੀ ਜਿਹੜਾ ਇੱਕਦਮ ਹੀ ਵਧਿਆ ਔਰ ਇਹਨਾਂ ਇਲਾਕਿਆਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 88 ਤੋਂ ਬਾਅਦ ਇਹ ਹੜ ਹੜ ਵਾਲੀ ਸਥਿਤੀ ਬਣੀ ਹੈ ਇਸ ਇਲਾਕੇ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਪਿੰਡ ਜਿਹੜੇ ਹੈਗੇ ਨੇ ਮਹਿਲਾਲਪੁਰ ਹੋ ਗਿਆ ਔਰ ਸਾਹਮਣੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਵੀ ਬਿਲਕੁਲ ਸਾਹਮਣੇ ਇੱਕ ਹੋਰ ਘਰ ਹੈ ਉਸ ਘਰ ਦੇ ਉੱਤੇ ਵੀ ਸਾਰਾ ਛੱਤਾਂ ਦੇ ਉੱਤੇ ਸਮਾਨ ਰੱਖਿਆ ਹੋਇਆ ਹੈ ਔਰ ਸਾਰੇ ਇਲਾਕੇ ਦੇ ਵਿੱਚ ਐਸੋਲੇ ਪਾਣੀ ਪਾਣੀ ਹੈ ਔਰ ਵੀਰੇ ਇਹ ਪਾਣੀ ਲੈਵਲ 7-8 ਫੁੱਟ ਹੋਊਗਾ ਇੱਥੇ ਹਾਂ ਜੀ 7 7-800 7-800 ਫੁੱਟ ਤੋਂ ਥੋੜਾ ਤਾਂ ਹੀ ਹੋਏਗਾ ਥੱਲੇ ਥੋੜਾ ਜਿਹਾ ਨੀਵਾ ਏਰੀਆ ਅੱਛਾ ਹਾਂ ਉਧਰ ਹੋਏਗਾ 4-5 ਫੁੱਟ ਉੱਪਰਲੀ ਛੜ ਉਹ ਥੋੜਾ ਉੱਚਾ ਏਰੀਆ ਇਹ ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਬਹਿਲੌਰਪੁਰ ਦੀਆਂ ਦਿਖਾਈਆਂ ਨੇ ਜਿੱਥੇ ਕਿ ਪਾਣੀ ਦੀ ਮਾਰ ਹੇਠ ਕਿਸਾਨ ਨੇ ਜਿਹੜੇ ਉਹ ਚੱਲ ਰਹੇ ਨੇ ਔਰ ਜੋ ਕਰਜ਼ਾ ਚੱਕ ਕੇ ਘਰ ਪਾਏ ਗਏ ਜਾਂ ਫਿਰ ਜੋ ਫਸਲਾਂ ਲਗਾਈਆਂ ਗਿਆ ਉਹ ਵੀ ਤਬਾਹ ਹੋ ਗਈਆਂ ਨੇ ਔਰ ਹੁਣ ਦੇਖਣਾ ਇਹ ਬਣਦਾ ਕਿ ਇਹ ਜਿਹੜਾ ਪਾਣੀ ਹੈ ਪਾਣੀ ਜਦੋਂ ਵੱਧ ਹੈ ਉਸ ਵੇਲੇ ਤਾਂ ਮੁਸ਼ਕਲ ਆਉਂਦੀ ਹੈ ਲੇਕਿਨ ਜਦੋਂ ਪਾਣੀ ਘਟਦਾ ਹੈ ਜਦੋਂ ਬਿਲਕੁਲ ਹੀ ਸੁੱਕ ਜਾਂਦਾ ਹੈ ਉਸ ਤੋਂ ਬਾਅਦ ਮੁਸ਼ਕਲਾਂ ਜਿਹੜੀਆਂ ਨੇ ਕਿਸਾਨਾਂ ਨੂੰ ਸ਼ੁਰੂ ਹੁੰਦੀਆਂ ਨੇ ਲੋਕਾਂ ਨੂੰ ਸ਼ੁਰੂ ਹੁੰਦੀਆਂ ਨੇ ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੁੰਦਾ ਹੈ ਉਸ ਵੇਲੇ ਗਾਰ ਬਣ ਜਾਂਦੀ ਹੈ ਜਾਂ ਬਿਮਾਰੀ ਦਾ ਖਤਰਾ ਹੋ ਜਾਂਦਾ ਹੈ ਤਾਂ ਉਹਦੇ ਬਾਰੇ ਵੀ ਦੇਖਣਾ ਜਿਹੜਾ ਲਾਜ਼ਮੀ ਹੋ ਜਾਂਦਾ ਹੈ ਇਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਮੈਡੀਕਲ ਟ੍ਰੀਟਮੈਂਟ ਦੇ ਲਈ ਕੈਂਪ ਵੀ ਜਿਹੜੇ ਆ ਉਹ ਲਗਾਏ ਜਾ ਚੁੱਕੇ ਨੇ ਸਵੇਰੇ ਦੀ ਅਪਡੇਟ ਸੀ ਜੁੜੇ ਰੋ ਮਿੱਟੀ ਦੇ ਨਾਲ ਸਸ਼ੀਕਾ ਜੀ ਮਿੱਟੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਮੈਂ ਹਾਂ ਗੁਰਦੀਪ ਸਿੰਘ ਲੰਮੇ ਰਮਦਾਸ ਇਲਾਕੇ ਦੇ ਵਿੱਚ ਅਸੀਂ ਇਸ ਵੇਲੇ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਵਿੱਚ ਤੇ ਮੇਰੇ ਪਿੱਛੇ ਬਿਲਕੁਲ ਦੇਖ ਸਕਦੇ ਹੋ ਕਿ ਪੂਰੇ ਪੰਜਾਬ ਭਰ ਦੇ ਵਿੱਚੋਂ ਇਹਨਾਂ ਇਲਾਕਿਆਂ ਦੇ ਵਿੱਚ ਰਾਹਤ ਸਮਗਰੀ ਲੈ ਕੇ ਪਿੰਡਾਂ ਦੇ ਵਿੱਚੋਂ ਲੋਕ ਪਹੁੰਚ ਰਹੇ ਨੇ ਔਰ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਇਸ ਵੇਲੇ ਹੈ ਔਰ ਇਹ ਇਲਾਕਾ ਜਿਹੜਾ ਹੈ ਮੇਨ ਹਾਈਵੇ ਦੇ ਉੱਤੇ ਦੇਖ ਸਕਦੇ ਹੋ ਕਿ ਕਿਦਾਂ ਪਾਣੀ ਪਾਣੀ ਜਿਹੜਾ ਖੜਾ ਹੋਇਆ ਹੈ ਭਾਈ ਜੀ ਇਸੇ ਇਲਾਕੇ ਨੂੰ ਤੁਸੀਂ ਸ਼ਾਮਪੁਰਾ ਪਿੰਡ ਵੀਰ ਇਹ ਹੈ ਇਸ ਪਿੰਡ ਦੇ ਵਿੱਚ ਪਾਣੀ ਕਿਦਨ ਆਇਆ 28 ਤਰੀਕ ਨੂੰ ਆਇਆ ਵੀਰ 28 ਤਰੀਕ ਨੂੰ ਹਾਂਜੀ ਕਿ ਮੁਸ਼ਕਲਾਂ ਨਹੀਂ ਆ ਰਹੀਆਂ ਹੈ ਕਿ ਪਾਣੀ ਨੂੰ ਲੈ ਕੇ ਹੋਰ ਚੀਜ਼ਾਂ ਨੂੰ ਲੈ ਕੇ ਨਹੀਂ ਮੁਸ਼ਕਲਾਂ ਤੇ ਆਇਆ ਵਾ ਪਰ ਵਧੀਆ ਟਾਈਮ ਪਾਸ ਹੋਣ ਡਿਆ ਟਾਈਮ ਪਾਸ ਹੋ ਰਿਹਾ ਵਾ ਚੜਦੀ ਕਲਾ ਜੋ ਚੜਦੀ ਕਲਾ ਜੀ ਅੱਛਾ ਜੀ ਜਿਵੇਂ ਕਹਿੰਦੇ ਰਾਹਾ ਸਮਗਰੀ ਲੈ ਕੇ ਆ ਰਹੇ ਆ ਲੋਕਾਂ ਨੇ ਜਿਹੜੀ ਰਾਹਤ ਦੇਣ ਦੀ ਸ਼ੁਰੂ ਕੀਤੀ ਹੈ ਕੋਸ਼ਿਸ਼ ਲੈ ਰਹੇ ਹੋ ਸਰ ਨਹੀਂ ਆਪਾਂ ਨੇ ਲੈ ਰਹੇ ਬਾਕੀ ਸੰਗਤ ਲੈ ਰਹੀ ਆ ਆਪਾਂ ਤੇ ਆਹ ਨਾਲ ਲੋਡ ਹੈਗੀ ਆ ਹਾਂ ਜੀ ਆਪਾਂ ਤੇ ਆਪਣਾ ਖਰੀਦ ਕੇ ਲਿਆਂਦਾ ਆਪਣਾ ਕੀ ਲੈ ਕੇ ਆਏ ਹੋ ਲੈ ਆ ਗਏ ਮੱਜਾਂ ਵਾਸਤੇ ਮੱਜਾਂ ਵਾਸਤੇ ਹਾਂ ਜੀ ਇਹ ਆਪਾਂ ਲੈ ਕੇ ਆਏ ਆਪਣਾ ਖਰੀਦ ਕੇ ਲਿਆਂ ਜਿਹੜੇ ਉਹ ਲੈ ਕੇ ਆ ਰਹੇ ਖਾਤੇ ਹੋਰ ਚੀਜ਼ਾਂ ਖਾਣ ਪੀਣ ਨੂੰ ਤੇ ਹੋਰ ਪਤਾ ਕੀ ਆ ਲੋੜਮੰਦਾਂ ਨੂੰ ਲੈਣੀ ਚਾਹੀਦੀ ਆ ਆਪਣਾ ਆਪਾਂ ਨੂੰ ਤੂੜੀ ਦੀ ਲੋੜ ਹੀ ਆਪਾਂ ਲਈ ਅੱਛਾ ਹਾਂਜੀ ਹੋਰ ਕੁਝ ਨਹੀਂ ਲਿਆ ਨਹੀਂ ਲਿਆ ਤੇ ਤੁਹਾਡੇ ਘਰਾਂ ਦੇ ਵਿੱਚ ਪਾਣੀ ਪਿਆ ਬਿਲਕੁਲ ਜੀ ਕੀ ਹਾਲਾਤ ਨੇ ਉੱਥੇ ਦੇ ਨਹੀਂ ਪਾਣੀ ਉਤਰ ਗਿਆ ਠੀਕ ਆ ਗਿਆ ਉਤਰ ਗਿਆ ਹਾਂਜੀ ਸਪਾਈ ਕਰ ਲਈ ਕਰ ਲਈ ਠੀਕ ਸੋ ਇਹ ਦੇਖੋ ਕੀ ਹੁਣ ਰਾਹਤ ਸਮਗਰੀਆਂ ਲੈ ਕੇ ਤੇ ਹੋਰ ਚੀਜ਼ਾਂ ਲੈ ਕੇ ਰਾਸ਼ਨ ਪਾਣੀ ਲੈ ਕੇ ਲੋਕ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ ਔਰ ਟਰੈਕਟਰ ਟਰਾਲੀਆਂ ਦੇ ਵਿੱਚ ਪਹੁੰਚੇ ਲੋਕ ਬਾਜੀ ਕਿਹੜੇ ਮਿੰਡੋਂ ਚੰਦੂ ਸੂਜਾ ਜੀ ਚੰਦੂ ਸੂਜਾ ਧਾਨਪੁਰ ਲਾਗੇ ਧਾਨਪੁਰ ਲਾਗੇ ਹਾਂਜੀ ਅੱਜ ਲੈ ਕੇ ਪਹੁੰਚੋ ਰਾਸ ਸਮਗਰੀ ਤੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਕੀ ਲੱਗਦਾ ਵਾ ਕਿੰਦਾਂ ਨੇ ਹੁਣ ਹਾਲਾਤ ਨੇ ਪੰਜਾਬ ਦੇ ਹੁਣ ਅੱਗੇ ਨਾਲ ਕੋਈ ਠੀਕ ਨਹੀਂ 10:00 ਵਜੇ ਪੂਰਾ ਪਹੁੰਚ ਜਾਣਾ ਹਾਂਜੀ ਹਾਲਾਤੇ ਬਿਲਕੁਲ ਜਿਹੜੇ ਦਿਨੋਂ-ਦਿਨ ਜਿਹੜੇ ਸਹੀ ਹੁੰਦੇ ਜਾ ਰਹੇ ਆ ਵਾਹਿਗੁਰੂ ਦੀ ਕਿਰਪਾ ਇਹ ਕਲਗੀਆਂ ਵਾਲੇ ਪਾਸ਼ਾ ਦੀ ਸਾਜੀ ਹੋਈ ਜਿਹੜੀ ਆ ਸਿੱਖ ਕੌਮ ਕਿਸੇ ਵੀ ਸਟੇਟ ਨੇ ਜਾਂ ਕਿਸੇ ਗਵਰਨਮੈਂਟ ਨੇ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨੇ ਕਿਸੇ ਨੇ ਬਾਹਰ ਨਹੀਂ ਫੜੀ ਇਹਨਾਂ ਆਪਣੇ ਦੀ ਬਾਹ ਫੜੀ ਆ ਤੁਸੀਂ ਵੇਖਿਆ ਹੋਣਾ 300 ਤੋਂ ਟਰਾਲੀ ਦਾ ਕਾਫਲਾ ਜਿਹੜਾ ਪਸ਼ੂਆਂ ਵਾਸਤੇ ਚਾਰਾ ਲੋਕਾਂ ਵਾਸਤੇ ਅੰਨ ਪਾਣੀ ਹਰ ਚੀਜ਼ ਜਿਹੜੀ ਦਵਾਈ ਦਾਰੂ ਜਿਹੜੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨਹੀਂ ਕਰ ਸਕੀ ਲੋਕਾਂ ਨੇ ਆਪ ਹੀ ਕਰਕੇ ਕਲਗੀਆਂ ਵਾਲੇ ਪਾਸ਼ਾ ਦੀ ਮਿਹਰ ਤੇ ਨਾਲ ਆਪਣੇ ਦੀ ਆਪੀ ਬਾਹ ਫੜ ਕੇ ਸਾਰੇ ਸੇਵਾ ਕਰੇ ਦਿਨ ਰਾਤ ਉਹਨੂੰ ਤੁਸੀਂ ਵੇਖਦੇ ਉਹ ਕੱਡੇ ਤਗੜੇ ਕਾਫਲੇ ਜਿਹੜੇ ਟਰਾਲੀਆਂ ਦੇ ਅਜੇ ਤੱਕ ਵੀ ਆ ਰਹੇ ਲੋਕਾਂ ਨੂੰ ਹਰ ਇੱਕੋ ਪਿੰਡ ਦੀਆਂ ਟਰਾਲੀਆਂ ਨੇ ਹਾਂਜੀ ਸਾਰੇ ਪਿੰਡ ਦੀ ਸਿਹਤ ਸਾਰੇ ਹਰ ਪਿੰਡ ਚੋਂ 5-5 10-10 20-20 ਟਰਾਲੀਆਂ ਜਿਹੜੀਆਂ ਨੇ ਹਰ ਚੀਜ਼ ਲੈ ਕੇ ਉਹ ਬਾਰਡਰ ਤੱਕ ਬਾਰਡਰ ਦੇ ਪਾਰ ਤੱਕ ਇੱਥੋਂ ਤੱਕ ਵੀ ਬੇੜੀਆਂ ਜਿਹੜੀਆਂ ਦਿੱਤੀਆਂ ਨੇ ਐਂਡੀ ਆਰ ਐਫੀਆਂ ਦੀਆਂ ਉਹ ਕਹਿੰਦੇ ਵੀ ਤੇਲ ਪਾਓ ਤੇ ਇਹਨਾਂ ਨੂੰ ਮਰਦ ਲੋ ਇਹ ਜਿਹੜੀ ਸੇਵਾ ਕਰ ਰਹੇ ਲੋਕ ਆਪੀ ਤੇਲ ਪਾ ਕੇ ਤੇ ਜਿਹੜਾ ਲੋਕਾਂ ਦੇ ਘਰਾਂ ਤੱਕ ਡੇਰੇਆਂ ਤੱਕ ਰਾਸ਼ਨ ਪਹੁੰਚਾ ਰਹੇ ਆ ਉਹ ਦਰਿਆ ਪਾਰ ਤੱਕ ਵੀ ਜਿਹੜੀ ਹਰ ਚੀਜ਼ ਜੜੀ ਮੱਈਆ ਕਰਾ ਰਹੇ ਆ ਇਧਰ ਨੌਜਵਾਨ ਮੁੰਡੇ ਵੀ ਨੇ ਧੰਨਵਾਦ ਜੀ ਬਹੁਤ ਬਹੁਤ ਨੌਜਵਾਨ ਇਧਰ ਆਏ ਨੇ ਕਿਹੜੇ ਲੱਗ ਜਉ ਐ ਬਾਈ ਜੀ ਫੁਰਕਾ ਬਾਗ ਵਾਗਰੂ ਅੱਛਾ ਜੀ ਹਾਂ ਜੀ ਇਹ ਵਾਗਰੂ ਜੋ ਨਾ ਇਹ ਆਮ ਪਾਰਟੀ ਦਾ ਦੇ ਭਾਜਵਾ ਦਾ ਮੇਲ ਹੋਇਆ ਵਾ ਕੱਠ ਜੋਰ ਇਹਨਾਂ ਜੋ ਪੰਜਾਬ ਦੇ ਇਨਸਾਨ ਕੀਤਾ ਸਾਰਾ ਕੀਤਾ ਵਾ ਚੋਈ ਬਣੀਓ ਕਿਉਂ ਵੀ ਵਾਗਰੂ ਨਾਲ ਪਹਿਲੇ ਪੜਾ ਮਾਚਲ ਜੂ ਮੀ ਬਹੁਤ ਜ਼ਿਆਦਾ ਪੈ ਰਿਆ ਵਾ ਤੇ ਪਹਿਲੇ ਇਹਨਾਂ ਨੂੰ ਕੱਟ ਕਰਨਾ ਚਾਹੀਦਾ ਪਾਣੀ ਗੇਟ ਖੋਲ ਦੇਣਾ ਚਾਹੀਦਾ ਥੋੜੀ ਥੋੜੀ ਜੋ ਕਿ ਉਹ ਵੀ ਦਰਿਆ ਚ ਵਗਦਾ ਰਹਿੰਦਾ ਇਹ ਅਸੀਂ ਕਰਕੇ ਇਨਾ ਬਹੁਤ ਗਲਤ ਕੰਮ ਕੀਤਾ ਇਹ ਪ੍ਰਮਲੀ ਭੁਗਤੀ ਸਾਰੀ ਇਹ ਇਲਾਕੇ ਦੇ ਹੁਣ ਲੈ ਕੇ ਕੀ ਕੀ ਆਏ ਤੁਸੀਂ ਇਹ ਦਾਲ ਫੁਲਕਾ ਪ੍ਰਸ਼ਾਦਾ ਵਾਹੂ ਚੌਲ ਪਾਣੀ ਸਭ ਕੁ ਵਾਹੂ ਜੋ ਰਸਤਾ ਸਰਦੀ ਬਾਂਦੀ ਨਗਰ ਵੱਲੋਂ ਸਾਰੇ ਸਾਂਸਰ ਵੱਲੋਂ ਗੁਰਕਾ ਬਾਗ ਏਰੀਆ ਉਥੋਂ ਲਿਆਏ ਵਾਹੂ ਟਰੈਕਟਰ ਟਰਾਲੀਆਂ ਇੰਨੀਆਂ ਹੋ ਗਈਆਂ ਪੂਰੇ ਪੰਜਾਬ ਦੇ ਵਿੱਚੋਂ ਰਾਸ਼ਨ ਪਹੁੰਚਿਆ ਵਾ ਹਨਾ ਇਹ ਵਾਹੂ ਜਿੰਨਾ ਮਰਜ਼ੀ ਮਾਰਨਾ ਨਾ ਗੁਰੂ ਨਾਨਕ ਦੀ ਧਰਤੀ ਆ ਉਹਦਾ 20 ਰੁਪਏ ਵਾਲਾ ਲੰਗਰ ਚੱਲਦਾ ਰਹਿਣਾ ਜੋ ਮਰਜ਼ੀ ਕਰ ਲੈਣ ਵੀਰ ਜੀ ਇਹ ਕੋਈ ਨੂੰ ਘਟਾਣੀ ਆ ਭਾਏ ਕੋਈ ਬਰਵਾਨ ਕੇ ਨਾਗਰੇ ਵੀਰ ਜੀ ਹੁਣ ਰਾਜਸਥਾਨ ਵਾਲੀ ਨਹਿਰ ਉਹਦਾ ਸੁੱਕੀ ਪਈ ਆ ਹਰਿਆਣਾ ਪਾਣੀ ਹੁਣ ਕਹਿ ਰਿਹਾ ਘਟ ਕਰੋ ਹਰਿਆਣੇ ਦਾ ਪਰਸੇ ਦਾ ਬਿਆਨ ਆ ਪਾਣੀ ਘੱਟ ਕਰੋ ਕਿਉਂ ਕੋ ਪਿੱਛੇ ਪਾਣੀ ਮੰਗਦੇ ਆ ਹੁਣ ਹਰਿਆਣਾ ਕਹਿੰਦਾ ਪਾਣੀ ਘੱਟ ਕਰੋ ਕਿਉਂ ਘੱਟ ਕਰੋ ਹੁਣ ਗੱਲ ਆ ਨਾ Rajasthan ਚ ਪਾਣੀ ਕਿਉਂ ਨਹੀਂ ਛੱਡ ਰਹੇ ਨਹਿਰ ਦੇ ਹਰਿਆਣਾ ਦਾ ਕਹੇ ਛੋਟਾ ਭਰਾ ਪੰਜਾਬ ਦਾ ਫਿਰ ਲੈਣਾ ਚਾਹੀਦਾ ਮੈਨੂੰ ਲੱਗਦਾ ਪਾਣੀ ਲੈਣਾ ਚਾਹੁੰਦਾ ਹਾਂ ਤੇ ਤੁਹਾਨੂੰ ਉਹ ਹਰਿਆਣੇ ਦੇ ਯਾਰ ਲੋਗ ਆ ਮੰਨਦੇ ਆ ਜਿਹੜੀ ਗੰਦੀਆਂ ਸਰਕਾਰਾਂ ਨਾਲ BJP ਭਾਮ ਪਾਰਟੀ ਇਹ ਸਾਰਾ ਕੰਮ ਖਰਾਬ ਕਰ ਰਹੀਆਂ ਨੇ ਹੁਣ ਗਾਇ ਇਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ ਚਾਹੀਦੀ ਆ ਵਾਰਸਪਾਹ ਪੰਜਾਬ ਕਾਲੀਦਾਲ ਲਿਆਉਣਾ ਚਾਹੀਦਾ ਆ ਪੰਜਾਬ ਹਣ ਸੰਗਤਾਂ ਨੇ ਕਿੱਧਰ ਦੇ ਚਰਲੇ ਪਾਏ ਨੇ ਹੁਣ ਵਾਗਰੂ ਆਪਣੇ ਨਗਰ ਨੂੰ ਗੁਰਕਾ ਬਾਗ ਨੂੰ ਵਾਗਰੂ ਉਧਰ ਵਾਗਰ ਲਿਓ ਹਾਂਜੀ ਵਾਗਰੂ ਮੇਰਾ ਵਾਪਸ ਆਉਣਾ ਫਿਰ ਬਾਅਦ ਹਾਂਜੀ ਵਾਗਰੂ ਤੂੜੀ ਦੇ ਚਾਰ ਤੂੜੀ ਦੇ ਚਾਰ ਲੈ ਕੇ ਆਉਣਾ ਹਣ ਜਿਹੜੀਆਂ ਰਸਤਾ ਚਾਹੀਦੀਆਂ ਕਿਉਂਕਿ ਲੰਗਰ ਦੇ ਬਹੁਤ ਢੱਕੇ ਲੱਗੇ ਆ ਲੰਗਰ ਦੀ ਕੋਈ ਲੋੜ ਨਹੀਂ ਹੁਣ ਸੰਗਤ ਨੂੰ ਹੁਣ ਪਸ਼ੂ ਵਾਲੀ ਚਾਰਾ ਜੋ ਵੀ ਲੋੜ ਆ ਚੋਖਰ ਫੀਡ ਜੋ ਵੀ ਉਹ ਲੈ ਕੇ ਆਵਾਂਗੇ ਜੋ ਲੈ ਕੇ ਆਉਣੀਆਂ ਜੀ ਜੀ ਲੱਗਦਾ ਵੀ ਇੱਥੇ ਲੋਡ ਹੈਗੀ ਐ ਇੰਨੀ ਜਰਾ ਲੋਡ ਹੈ ਭਾਜੀ ਬਹੁਤ ਜ਼ਿਆਦਾ ਲੋਕਾਂ ਦੀ ਟੁੜੀ ਰੁੜ ਗਈ ਸਾਰੀ ਕੇਕ ਕੋ ਪਠਾਣੀਆਂਗਾ ਕੁਝ ਨਹੀਂ ਹੈਗਾ ਲੋਕਾਂ ਪਸ਼ੂ ਦੂਜਿਆਂ ਪਿੰਡਾਂ ਦੇ ਵਿੱਚ ਕਲਾਏ ਉਹਨਾਂ ਨੂੰ ਵਾਪਸੀ ਲਿਆਉਣੇ ਆ ਤੇ ਉਹਨਾਂ ਦੀ ਸੇਵਾ ਕਰਨੀ ਟੁੜੀ ਜਿੱਥੋਂ ਤੱਕ ਵੀ ਆਸੰਗਤ ਦਾ ਸੰਯੋਗ ਹੋ ਜਾ ਦਵਾਂਗੇ ਅੱਛਾ ਪਿੰਡਾਂ ਜਾਣਦੇ ਹੋ ਪਿੰਡਾਂ ਦੇ ਲੋਕਾਂ ਦਾ ਕੀ ਮੇਰਾ ਵਿਵਹਾਰ ਹੈ ਕਿ ਮੈਂ ਕਿ ਚੜਦੀ ਕਲਾ ਦੇ ਵਿੱਚ ਨਹੀਂ ਆ ਪੂਰੇ ਭਾਜੀ ਚੜਦੀ ਕਲਾ ਆ ਜ ਕੁਝ ਵੀ ਨਾ ਹੋਵੇ ਸਾਨੂੰ ਚਾਹ ਪੀਤੇ ਤੇ ਬਣਾ ਨਹੀਂ ਕਲਾਉਂਦੇ ਉਹ ਪੂਰੇ ਚੜਦੀ ਕਲਾ ਦੇ ਵਿੱਚ ਕੋਈ ਟੈਨਸ਼ਨ ਨਹੀਂ ਆ ਕੋਈ ਗੱਲ ਨਹੀਂ ਜੋ ਕੁਦਰਤ ਨੇ ਮਾਰ ਮਾਰੀ ਉਹ ਮਾਰੀ ਆ ਬਾਕੀ ਸਰਕਾਰਾਂ ਅੰਡੀਆਂ ਜੋ ਕਰਨ ਲੀਆਂ ਕੀ ਕਹਿੰਦੇ ਚਾਹ ਪੀ ਕੇ ਜਾਓ ਕਹਿੰਦੇ ਹੁੰਦੇ ਹਾਂਜੀ ਹਾਂਜੀ ਬਿਲਕੁਲ ਜੀ ਇਹਨਾਂ ਪਿਆਗੇ ਸਾਨੂੰ ਭੇਜੀ ਆ ਦੇ ਹਾਂਜੀ ਆ ਸਿੰਗਾਪੁਰ ਵੀ ਗਏ ਹਾਂ ਹਾਂਜੀ ਉਹ ਲੋਕ ਕਹਿੰਦੇ ਨੇ ਵੀ ਤੁਸੀਂ ਪਹਿਲਾਂ ਚਾਹ ਪੀਓ ਫਿਰ ਬਾਅਦ ਦੇਖਾਂਗੇ ਬਾਅਦ ਵਿੱਚ ਬਾਕੀ ਬਾਅਦ ਦੇ ਵਿੱਚ ਪਹਿਲਾਂ ਚਾਹ ਪਾਣੀ ਰੋਟੀ ਪਾਣੀ ਉਹਨਾਂ ਖਵਾ ਦੇ ਭਲਉਂਦੇ ਆ ਹਾਂਜੀ ਵੇਨੇ ਕੋਈ ਪੰਜਾਬ ਦੇ ਸੰਢ ਦੀ ਕੀ ਰੰਗਤ ਹੈ ਕਿ ਜਿੱਥੇ ਵੀ ਆਪਦਾ ਆਈ ਹੋਈ ਆ ਹਾਲਾਂਕਿ ਫੇਰ ਵੀ ਦੇਖੋ ਕਿ ਲੋਕ ਨੇ ਜਿਹੜੇ ਜਿਹੜੋ ਸੇਵਾ ਕਰਨ ਤੇ ਪਹੁੰਚ ਨਹੀਂ ਸਕਤਾ ਆਉਂਦੀਆਂ ਨੇ ਤਾਂ ਉਹਨਾਂ ਨੂੰ ਵੀ ਚਾਹ ਪ੍ਰਸ਼ਾਦਾ ਛਕਾ ਕੇ ਫੇਰ ਭੇਜਦੇ ਪਏ ਨੇ ਔਰ ਇਹ ਰਮਦਾਸ ਇਲਾਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਕਿ ਜਿੱਥੇ ਟਰੈਕਟਰ ਟਰਾਲੀਆਂ ਧੜਾ ਧੜਾ ਜਿਹੜੀਆਂ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਹੋ ਕੇ ਆ ਰਹੀਆਂ ਨੇ ਔਰ ਸੇਵਾ ਜਿਹੜੀ ਹੈ ਉਹ ਨਿਰੰਤਰ ਜਾਰੀ ਹੈ ਉਹ ਜਿੰਨਾ-ਜਿੰਨਾ ਇਲਾਕਿਆਂ ਦੇ ਵਿੱਚ ਹੜ੍ਹ ਨੇ ਔਰ ਜਿੰਨਾ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ ਘਰਾਂ ਦੇ ਵਿੱਚ ਅ ਪਸ਼ੂ ਰੱਖੇ ਹੋਏ ਨੇ ਉਹਨਾਂ ਨੂੰ ਚਾਰਾ ਵੀ ਜਿਹੜਾ ਮੋਈਆ ਕਰਵਾਇਆ ਜਾ ਰਿਹਾ ਔਰ ਪੂਰੀ ਸੰਗਤਾਂ ਪੰਜਾਬ ਦੇ ਵਿੱਚੋਂ ਨਿਕਲਦੀਆਂ ਹੋਈਆਂ ਇਹਨਾਂ ਇਲਾਕਿਆਂ ਵਿੱਚ ਪਹੁੰਚ ਰਹੀਆਂ ਨੇ ਸੋ ਵਦਰੀ ਅਪਡੇਟ ਸੀ ਜੁੜੇ ਰੋ ਮਿੱਟੀ ਦੇ ਨਾਲ ਸੱਚਗਲ ਦੀ ਮਿੱਟੀ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਮੈਂ ਹਾਂ ਗੁਰਦੀਪ ਸਿੰਘ ਲੰਮੀ ਬਹਿਲੌਰਪੁਰ ਦੇ ਵਿੱਚ ਮੌਜੂਦ ਹਾਂ ਸੀ ਇਸ ਵਲੇ ਡੇਰਾ ਬਾਬਾ ਨਾਨਕ ਦਾ ਪਿੰਡ ਹੈ ਔਰ ਇਸ ਪਿੰਡ ਦੇ ਵਿੱਚ ਵੀ ਜਿਹੜੇ ਘਰ ਨੇ ਮਕਾਨ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਇਸ ਵੇਲੇ ਤੇ ਲੋਕਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ ਸੀਨੀਅਰ ਅਫੀਸਰ ਸਾਹਿਬ ਨਾਲ ਇਸ ਵੇਲੇ ਮੌਜੂਦ ਨਹੀਂ ਸਰ ਕਿੰਨਾ ਕੁ ਏਰੀਆ ਹੈ ਜਿਹੜਾ ਇਸ ਦੇ ਵਿੱਚ ਡੁੱਬਿਆ ਹੋਇਆ ਪਾਣੀ ਦੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਸੀਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਸ਼ਹਿਰ ਲੈਣ ਆਏ ਜੋ ਡੇਰਾ ਬਾਬਾ ਨਾਨਕ ਪ੍ਰਸ਼ਾਸਨ ਤੋਂ ਜਸਵੰਤ ਸਿੰਘ ਦਸ ਸਰਕਾਰ ਨੂੰ ਤੇ ਤੁਹਾਡੇ ਮadhyam ਰਾ ਸਭ ਤੋਂ ਪਹਿਲਾਂ ਤੇ ਸਾਰੇ ਪੰਜਾਬ ਨੂੰ ਸਾਰੀ ਸੰਗਤ ਨੂੰ ਅਪੀਲਿਆ ਵੀ ਇਸ ਟਾਈਮ ਦੇ ਉੱਤੇ ਕੁਦਰਤੀ ਮਾਰ ਕਰਕੇ ਜਿਹੜਾ ਬਾਬੇ ਦੇ ਲੋਕ ਬਹੁਤ ਮੁਸ਼ਕਲਾਂ 'ਚ ਆ ਮੁਸ਼ਕਲ ਇੱਕ ਨਹੀਂ ਆ ਅੱਜ ਰੋਟੀ ਦੀ ਮੁਸ਼ਕਲ ਆ ਪਾਣੀ ਦੀ ਮੁਸ਼ਕਲ ਆ ਪਸ਼ੂਆਂ ਨੂੰ ਚਾਰੀ ਦੀ ਮੁਸ਼ਕਲ ਆ ਬਿਮਾਰੀਆਂ ਵਧ ਰੀਆਂ ਵਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਐਨਡੀਆਰਐਫ ਦੇ ਨਾਲ ਲਗਾਤਾਰ ਜਤਨ ਕਰ ਰਹੇ ਆ ਵੀ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਨਜਿੱਠਿਆ ਜਾਵੇ ਲੋਕਾਂ ਤੱਕ ਰਾਹਤ ਪਹੁੰਚਾਈ ਜਾਵੇ ਇਹ ਹੁਣ ਤੱਕ ਹਜ਼ਾਰਾਂ ਹੀ ਲੋਕ ਜਿਹੜੇ ਉਹ ਰੈਸਕਿਊ ਕੀਤੇ ਆ ਤੇ ਉਹ ਜਿਹੜੇ ਲੋਕ ਆਪਣੇ ਘਰਾਂ ਚੋਂ ਉਨਾਂ ਤੱਕ ਜਿਹੜੀ ਆ ਉਹ ਰਾਤ ਸਮਗਰੀ ਪਹਚਾਈ ਜਾ ਰਹੀ ਆ ਤੇ ਅੱਜ ਵੀ ਵੇਲੀ ਕਲਾਂ ਪਿੰਡ ਦੇ ਵਿੱਚ ਪਹਿਲੂ ਸਭ ਤੋਂ ਪਹਿਲਾਂ ਸਵੇਰੇ ਮਾਰਨਿੰਗ ਮੈਡੀਕਲ ਕੰਪਲ ਆਇਆ ਸੀ ਤੇ ਉਸ ਤੋਂ ਬਾਅਦ ਜਿੱਥੇ-ਜਿੱਥੇ ਰਾਤ ਪਹਚਾਉਣ ਵਾਲੀ ਕੁਝ ਪਰਿਵਾਰ ਆ ਜਿਹੜੇ ਰੈਸਕਿਊ ਵੀ ਕੀਤੇ ਮਤਲ ਕੱਲ ਜਿਹੜਾ ਇਹ ਉਹ ਆਪਰੇਸ਼ਨ ਜਿਹੜਾ ਹਰੀਮਾ ਬਾਦ ਤਪਾਲਾ ਇਹਨਾਂ ਪਿੰਡਾਂ ਦੇ ਵਿੱਚ ਆ ਮਤਲ ਜਿਵੇਂ ਕਿ ਆਇਆ ਜਾ ਰਿਹਾ ਵੀ ਪਾਣੀ ਜਿਹੜਾ ਵਧਿਆ ਉਹਦੇ ਕਾਰਨ ਬਿਮਾਰੀਆਂ ਦਾ ਵੀ ਬਹੁਤ ਚੱਕਰ ਬਣਦਾ ਪਿਆ ਵਾ ਵੀ ਇਹ ਇਸ ਕਰਕੇ ਲੋਕਾਂ ਨੂੰ ਰੈਸਕਿਊ ਕੀਤਾ ਲੇਕਿਨ ਕਈ ਲੋਕ ਬਾਹਰ ਨਹੀਂ ਹੋਣਾ ਚਾਹੁੰਦੇ ਪਏ ਨੇ ਨਹੀਂ ਅੱਜ ਪਾਣੀ ਬਹੁਤ ਘਟ ਗਿਆ ਰੈਸਕਿਊ ਉਦੋਂ ਕੀਤਾ ਜਦੋਂ ਇਹ ਇੱਥੇ ਰੋਡ ਦੇ ਉੱਤੋਂ ਦੀ 3 ਫੁੱਟ ਪਾਣੀ ਕਰਾਸ ਕਰ ਰਿਹਾ ਸੀ ਜਦੋਂ ਲੋਕਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਸੀ ਮਤ ਜਿਹੜੇ ਲੋਕ ਬਾਹਰ ਆਉਣਾ ਚਾਹੁੰਦੇ ਉਹ ਸਾਰੇ ਲੋਕਾਂ ਨੂੰ ਬਾਹਰ ਲਿਆਂਦਾ ਗਿਆ ਮਤ ਤੇ ਜਿਹੜੇ ਲੋਕ ਘਰਾਂ ਦੇ ਵਿੱਚ ਰੁਕੇ ਹੋਏ ਨੇ ਉਹ ਕਹਿੰਦੇ ਵੀ ਅਸੀਂ ਆਉਣਾ ਨਹੀਂ ਹੈਗਾ ਬਾਹਰ ਨਹੀਂ ਸਾਡੀ ਤੇ ਅੱਜ ਵੀ ਬੇਨਤੀ ਆ ਅੱਜ ਵੀ ਉਹਨਾਂ ਨੂੰ ਇਹ ਪ੍ਰਸ਼ਾਸਨ ਵੱਲੋਂ ਬੇਨਤੀ ਕਰਨੀ ਆ ਵੀ ਹਰ ਸਹੂਲਤ ਜਿਹੜੀ ਪ੍ਰਸ਼ਾਸਨ ਵੱਲੋਂ ਬਣਾਈ ਗਈ ਆ ਰਹਿਣ ਵਾਸਤੇ ਖਾਣ ਵਾਸਤੇ ਤੇ ਕਿਰਪਾ ਕਰਕੇ ਇਸ ਨਾਲੋਂ ਤੇ ਤੁਸੀਂ ਬਾਹਰ ਰਹੋ ਮਤ ਪ੍ਰਸ਼ਾਸਨ ਸਾਰਾ ਤੁਹਾਡੀ ਸੇਵਾ ਵਿੱਚ ਹਾਜ਼ਰ ਆ ਤੇ ਕਿਉਂਕਿ ਪਾਣੀ ਵੀ ਆ ਪਾਣੀ ਗੰਦਲਾ ਵੀ ਹੋ ਚੁੱਕਾ ਔਰ ਪਸ਼ੂ ਵੀ ਵਿੱਚ ਮਰੇ ਆ ਜਿਹੜੀ ਫਸਲ ਆ ਜੋ ਜੋ ਪਾਣੀ ਉਤਰੇਗਾ ਉਹ ਫਸਲ ਜਿਹੜੀ ਆ ਉਹਦੇ ਨਾਲ ਵੀ ਬਿਮਾਰੀਆਂ ਪੈਦਾ ਹੋਣਗੀਆਂ ਤੇ ਇਹ ਕਰਕੇ ਸਾਡੀ ਅੱਜ ਹੀ ਪੀ ਲਿਆ ਵੀ ਕਿਰਪਾ ਕਰਕੇ ਪ੍ਰਸ਼ਾਸਨ ਦਾ ਵੀ ਸਹਿਯੋਗ ਦਿਓ ਖਾਸ ਕਰਕੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਉਹਨਾਂ ਨੇ ਵੀ ਪੀ ਲਿਆ ਵੀ ਅਸੀਂ ਮਤਲਬ ਜ਼ਰੂਰਤਮੰਦ ਲੋਕਾਂ ਤੱਕ ਜਿਹੜੇ ਉਹ ਰਾਸ਼ਨ ਸਮਗਰੀ ਪਹੁੰਚਾਈਏ ਬਹਿਲਾਲਪੁਰ ਹੋ ਗਿਆ ਜਾਂ ਹੋਰ ਬਾਕੀ ਇਲਾਕੇ ਨੇ ਜਿਹੜੇ ਇਹਨਾਂ ਦੇ ਵਿੱਚ ਵੀ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਪ੍ਰਸ਼ਾਸਨ ਦੇ ਵੱਲੋਂ ਬਹਿਲਾਲਪੁਰ ਨਹੀਂ ਸਾਰੇ ਜਿੰਨੇ ਪ੍ਰਭਾਵਿਤ ਖੇਤਰ ਆ ਉਹਨਾਂ ਸਾਰਿਆਂ ਦੇ ਵਿੱਚ ਹਰ ਜਿਹਦੇ ਤੱਕ ਜਿਹੜੇ ਦੇਦੇ ਕੱਲੇ-ਕੱਲੇ ਵੀ ਹੈ ਨਾ ਉਹਨਾਂ ਤੱਕ ਵੀ ਜਰਾ ਪ੍ਰਸ਼ਾਸਨ ਵੱਲੋਂ ਔਰ ਜਿਹੜੇ ਸਮਾਜ ਸੇਵੀ ਲੋਕ ਆ ਉਹ ਵੀ ਵੱਡੇ ਪੱਦਰ ਤੇ ਹਲਪ ਕਰ ਰਹੇ ਉਹਨਾਂ ਤੱਕ ਪਹੁੰਚਾਇਆ ਹਰ ਹਰ ਜ਼ਰੂਰਤ ਦੀ ਚੀਜ਼ ਜਿਹੜੀ ਆ ਉਹਨਾਂ ਤੱਕ ਪਹੁੰਚਾਈ ਜਾਦੀ ਆ ਹੁਣ ਇਸ ਵੇਲੇ ਸਰ ਲੈਵਲ ਕਿੰਨਾ ਘਟਿਆ ਹੋਊਗਾ ਤੁਹਾਡੇ ਸਾਹਮਣੇ ਇਸ ਵੇਲੇ ਲੈਵਲ ਜਿਹੜਾ ਉਹ 2.5 ਤੋਂ 3 ਫੁੱਟ ਜਿਹੜਾ ਉਹ ਘਟਿਆ ਹੋ ਉਹ ਪਿੰਡਾਂ ਦੇ ਵਿੱਚ ਤਾਂ ਵੈਸੇ ਕਹੇ ਜਾ ਰਹੇ ਕਹਿੰਦੇ ਵੀ ਪਾਣੀ ਹਲੇ ਵੀ ਹੈਗਾ 6-7 ਫੁੱਟ 'ਤੇ ਨਹੀਂ ਪਾਣੀ ਤੇ 6-7 ਫੁੱਟ ਨਹੀਂ ਕਈ ਪਿੰਡ ਅੱਜ ਵੀ 10 ਫੁੱਟ 'ਚ ਆ ਜਿੱਥੇ 10 ਫੁੱਟ ਦਾ ਲੈਵਲ ਹੈ ਅੱਜ ਵੀ ਪਿੰਡ ਹੈਗੇ ਬਹੁਤ ਜ਼ਿਆਦਾ ਪਿੰਡ ਆ ਜਿੱਥੇ ਅੱਜ ਵੀ 10 ਫੁੱਟ ਹੈ ਆ ਲੋਕ ਸਤਾਂ ਦੇ ਆ ਰਿਹਾਸ ਕਰੀ ਹੋਈ ਉਹਨਾਂ ਨੇ ਰਿਹਾਸ ਕਰੀ ਸਤੰਦੂ ਤੇ ਕੀਤੀ ਆ ਮੈਂ ਦੇਖ ਰਿਹਾ ਸੀ ਉੱਥੇ ਬਜ਼ੁਰਗ ਵੀ ਬੈਠੇ ਹੋਏ ਨੇ ਵੀ ਉਹ ਕਹਿੰਦੇ ਵੀ ਅਸੀਂ ਇੱਧਰਲੇ ਪਾਸੇ ਸੈਟ ਮਹਾਲ ਵੀ ਸਾਨੂੰ ਉੱਤੇ ਪਹੁੰਚਾ ਲਓ ਜੋ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਕਿਰਪਾ ਕਰਕੇ ਤੁਸੀਂ ਕਿਸੇ ਰਿਸ਼ਤੇਦਾਰ ਕੋ ਜਾਂ ਸਾਡੇ ਕੋਲ ਰੋ ਪ੍ਰਸ਼ਾਸਨ ਦੇ ਕੋਲ ਅਸੀਂ ਉਹਨਾਂ ਨੂੰ ਸਵੇਰੇ ਹੀ ਮਤਲਬ ਹੁੰਦਾ ਸਾਨੂੰ ਘਰ ਪਹੁੰਚਾ ਅਸੀਂ ਆਪ ਪਹੁੰਚਾ ਕੇ ਆਇਆ ਉਹ ਉਹਨਾਂ ਦੀ ਮਤਲਬ ਮੰਗ ਕਰਕੇ ਜੇਦ ਕਰਕੇ ਅੱਜ ਹੀ ਉਹਨਾਂ ਨੂੰ ਆਪਾਂ ਉੱਥੇ ਘਰ ਪਹੁੰਚਾ ਕੇ ਆਏ ਆ ਵੀ ਸਾਨੂੰ ਫਿਰ ਦੁਬਾਰਾ ਘਰ ਪਹੁੰਚਾਓ ਮਤ ਹਾਂਜੀ ਜਾ ਇੱਕ ਤੋੜ ਨਾਲ ਏਦਾਂ ਹੋਇਆ ਵੀ ਤੁਸੀਂ ਕਿਸੇ ਨੂੰ ਰੈਸਕਿਊ ਕਰਨ ਗਿਆ ਤੇ ਅੱਗ ਉਹ ਚਾਹ ਦੀ ਫਰਮਾਇ ਕੀਤੀ ਹੋਵੇ ਤੁਹਾਨੂੰ ਵੀ ਆ ਜਾ ਤੁਸੀਂ ਚਾਹ ਪੀਓ ਆ ਜਾ ਸਾਡੇ ਕੋਲ ਬੈਠੋ ਚਾਹ ਚਾਹ ਵਾਲੀ ਤੇ ਉਹ ਆਪ ਨਹੀਂ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਆ ਨਾ ਤੇ ਲਾਈਟ ਆ ਤੇ ਨਾ ਹੀ ਮਤੇ ਜਿਹੜਾ ਚਾਹ ਪਾਣੀ ਦਾ ਕੋਈ ਪ੍ਰਬੰਧਿਆ ਨਾ ਗਏ ਸੇ ਨਾ ਚੁੱਲਾ ਵਾ ਸਾਰਾ ਕੁਝ ਡਰ ਚੁਕਾ ਵਾ ਉੱਥੇ ਤੇ ਅਸੀਂ ਉਹਨਾਂ ਕੋਲ ਲੈ ਕੇ ਜਾਣੇ ਉਹਨਾਂ ਕੋਈ ਸੇਵਾ ਮੰਗਨੇ ਆ ਸਾਨੂੰ ਕੋਈ ਸੇਵਾ ਦੱਸੋ ਜੋ ਅਸੀਂ ਲੈ ਗਏ ਆ ਇਹ ਤੋਂ ਬਿਗੈਰ ਸਾਨੂੰ ਕੁਝ ਹੋਰ ਸੇਵਾ ਦੱਸੋ ਜੀ ਡਿਮਾਂਡ ਰੱਖਦੇ ਕੁਝ ਵੀ ਸਾਨੂੰ ਚਾਹੀਦਾ ਕੁਝ ਬਹੁਤ ਮਾਤਾ ਜਣਦੀਆਂ ਮੈਡੀਕਲ ਡਿਮਾਂਡਾਂ ਵਾ ਖਾਣ ਪੀਣ ਦੀਆਂ ਪਾਣੀ ਦੀਆਂ ਡਿਮਾਂਡਾਂ ਪਸ਼ੂਆਂ ਅਤੇ ਚਾਰੇ ਦੀਆਂ ਡਿਮਾਂਡਾਂ ਵਾ ਹਾਂਜੀ ਤਰਪਾਲਾ ਦੀਆਂ ਡਿਮਾਂਡਾਂ ਵਾ ਹਾਂਜੀ ਤੇ ਅਖੀਰ ਦੇ ਵਿੱਚ ਕੀ ਲੱਗਦਾ ਹੈ ਕਿ ਕਿੰਨੇ ਦਿਨਾਂ ਦੇ ਵਿੱਚ ਪਾਣੀ ਦਾ ਲੈਵਲ ਆ ਜਿਹੜਾ ਬਿਲਕੁਲ ਘਟ ਜਾਊਗਾ ਇੱਥੇ ਤੇ ਸਤਿਗੁਰ ਜਾਣਦਾ ਜੀ ਵਾਹਿਗੁਰੂ ਅੱਗੇ ਅਰਦਾਸਿਆ ਤੁਸੀਂ ਵੀ ਅਰਦਾਸ ਕਰੋ ਕਿਉਂਕਿ ਮੌਸਮ ਜੇ ਰਹੇ ਡੇਰਾ ਬਾਬਾ ਨਾਨਕ ਦਾ ਜਿੱਥੇ ਹਰ ਪਰਵਾਹ ਤੋਂ ਲੋਕ ਆ ਜਿੱਥੇ ਹਰ ਦੀ ਮਾਰ ਪਈ ਆ ਅਜੇ ਉਹ ਸਾਥ ਨਹੀਂ ਦੇ ਰਿਹਾ ਮੌਸਮ ਤੇ ਪਿੱਛੇ ਪਾਣੀ ਵੀ ਬਰਸਾਤ ਬਹੁਤ ਹੋ ਰਹੀ ਆ ਇਹ ਕਰਕੇ ਇੱਕੋ ਹੀ ਅਰਦਾਸ ਆ ਗੁਰਨਾਨ ਸਿੰਘ ਸਾਹਿਬ ਅੱਗੇ ਵੀ ਬਹੁਤ ਕੁਝ ਨੁਕਸਾਨ ਹੋ ਗਿਆ ਹੁਣ ਬਖਸ ਲੋ ਅਜਾ ਸਿਰ ਤੁਸੀਂ ਕੀ ਗਿਣਤੀ ਕੀਤੀ ਹੈ ਵੀ ਪਿੰਡ ਕਿੰਨੇ ਕ ਨੇ ਇਸ ਮਾਰ ਹੀਟ ਬਾਬਾ ਜਿਹੜੇ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਪਿੰਡ ਹੈਗੇ ਨੇ ਐਸ ਵੜੇ 118 ਪਿੰਡ ਇਹ ਸਾਰੇ ਪਾਣੀ ਵਿੱਚ ਡੁੱਬੇ ਹੋਏ ਨੇ ਹਾਂਜੀ ਹਾਂਜੀ ਤੇ ਜਿਹੜੇ ਮਤਲਬ ਰੋਡ ਤੋਂ ਪਿੰਡ ਡੇਰਾ ਬਾਬਾ ਨਾਨਕ ਬਾਰਡਰ ਤੋਂ ਪਾਰ ਹੈ ਨਾ ਉਹ ਤੇ ਉੱਥੇ ਤਾਂ ਬਹੁਤ ਵੱਡਾ ਭਾਰੀ ਨੁਕਸਾਨ ਹੋ ਗਿਆ ਬਾਰਡਰ ਬਿਲਕੁਲ ਨਾਲ ਨੇ ਬਾਰਡਰ ਤੋਂ ਅਗਲੇ ਪਾਸੇ ਰਾਵੀ ਤੋਂ ਪਾਰ ਹਾਂਜੀ ਜਿੱਥੇ ਫੌਜ਼ੀਆਂ ਚੁੱਕੀਆਂ ਸੀ ਫੌਜ ਵੀ ਪਿੱਛੇ ਆ ਗਈ ਆ ਉਹਨਾਂ ਨੂੰ ਰੈਸਕਿਊ ਕਰ ਲਿਆ ਗਿਆ ਹਾਂਜੀ ਬੀਐਸਐਫ ਨੂੰ ਵੀ ਰੈਸਕਿਊ ਕਰ ਲਿਆ ਗਿਆ ਠੀਕ ਹੈ ਹਾਂਜੀ ਧੰਨਵਾਦ ਬਾਬਾ ਸੋ ਇਹ ਤਸਵੀਰਾਂ ਦੇਖੋ ਕਿ ਇਸ ਵੇਲੇ ਇੱਥੋਂ ਰੈਸਕਿਊ ਟੀਮਾਂ ਜਾਂਦੀਆਂ ਨੇ ਐਨਡੀਆਰਫ ਦੀ ਟੀਮ ਨਾਲ ਹੈ ਔਰ ਇੱਥੋਂ ਹਾਈਵੇ ਦੇ ਉੱਤੇ ਅਸੀਂ ਇਸ ਵੇਲੇ ਮੌਜੂਦ ਹਾਂ ਹਾਈਵੇ ਦੇ ਬਿਲਕੁਲ ਨਾਲ ਇਹ ਪਿੰਡ ਨੇ ਜਿੰਨਾ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਇਸ ਵੇਲੇ ਆਇਆ ਹੋਇਆ ਤੇ ਪਿੰਡਾਂ ਦੇ ਵਿੱਚ ਪਾਣੀ ਵਧਣ ਕਾਰਨ ਘਰ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਤਾਂ ਹੋਏ ਨੇ ਤੇ ਨਾਲ ਲੋਕਲ ਰੈਸਕਿਊ ਕੀਤਾ ਜਾ ਰਿਹਾ ਜਿਹੜੇ ਲੋਕ ਰੈਸਕਿਊ ਨਹੀਂ ਹੋਣਾ ਚਾਹੁੰਦੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਰਪਾ ਕਰਕੇ ਘਰਾਂ ਦੇ ਵਿੱਚੋਂ ਬਾਹਰ ਆਓ ਤੁਹਾਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਈਏ ਲੇਕਿਨ ਕਈ ਲੋਕ ਅਜੇ ਵੀ ਨੇ ਜਿਹੜੇ ਹਲੇ ਵੀ ਛਤਾਂ ਦੇ ਉੱਤੇ ਰਹਿ ਰਹੇ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਇੱਥੇ ਮੈਡੀਕਲ ਜਿਹੜੀ ਸਹੂਲਤ ਦਿੱਤੀ ਜਾਵੇ ਜਾਂ ਸਾਨੂੰ ਰਾਸ਼ਨ ਦਿੱਤਾ ਜਾਵੇ ਅਸੀਂ ਇੱਥੇ ਘਰ ਛੱਡ ਕੇ ਨਹੀਂ ਜਾਵਾਂਗੇ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਜ਼ੋਰ ਪਾਇਆ ਜਾ ਰਿਹਾ ਹੈ ਕਿਉਂਕਿ ਪਾਣੀ ਦਾ ਲੈਵਲ ਕਦੇ ਵਧ ਰਿਹਾ ਕਦੇ ਘਟ ਰਿਹਾ ਇਸ ਕਰਕੇ ਅੱਗੇ ਉਹਨਾਂ ਨੂੰ ਮੁਸ਼ਕਲ ਹੋ ਸਕਦੀ ਹੈ ਲੇਕਿਨ ਦੂਸਰੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ ਜਿਨ੍ਹਾਂ ਦਾ ਕਹਿਣਾ ਕਿ ਸਾਡਾ ਘਰ ਹੈ ਜਿਹੜਾ ਉਸ ਨੂੰ ਛੱਡ ਨਹੀਂ ਸਕਦੇ ਹੈਗੇ ਔਰ ਘਰ ਦੀ ਦੇਖ-ਰੇਖ ਵੀ ਕਰਨੀ ਹੈ ਕਿ ਘਰ ਦੇ ਵਿੱਚ ਕਿਤੇ ਕੋਈ ਚੋਰੀ ਨਾ ਹੋ ਜਾਵੇ ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪਿੰਡਾਂ ਦੇ ਵਿੱਚ ਚੋਰੀਆਂ ਵੀ ਹੋਈਆਂ ਨੇ ਲੋਕਾਂ ਦੇ ਸਮਾਨ ਜਿਹੜੇ ਚੋਰੀ ਹੋਏ ਨੇ ਇਸ ਕਰਕੇ ਲੋਕ ਘਰਾਂ ਦੇ ਵਿੱਚ ਰਹਿ ਰਹੇ ਨੇ ਮਜਬੂਰ ਹੋਏ ਹੋਏ ਨੇ ਤੇ ਉਹ ਇਹੀ ਆਸ ਕਰ ਰਹੇ ਨੇ ਕਿ ਕੁਝ ਦਿਨਾਂ ਦੇ ਵਿੱਚ ਪਾਣੀ ਜਿਹੜਾ ਬਿਲਕੁਲ ਪੱਦਰ ਨੀਵਾ ਆ ਜਾਵੇ ਤੇ ਇਹਨਾਂ ਦੇ ਪਿੰਡ ਦੇ ਜਿਹੜੇ ਘਰ ਨੇ ਉਹ ਬਚ ਸਕਣ ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ